ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜਾ ਪੰਜਾਬ ਗੌਰਮੈਂਟ ਵੱਲੋਂ ਜਿਹੜਾ ਗਜਟ ਪਾਸ ਕੀਤਾ ਗਿਆ, ਤਾਂ ਉਸ ਦੇ ਅੰਦਰ ਕਾਫੀ ਵੈਕੈਂਸੀ ਜਿਹੜੀ ਹੈਗੀ ਹੈ ਕਿ ਇਹ ਦੱਸਿਆ ਗਿਆ ਕਿ ਕਿੰਨੀ ਵੈਕੈਂਟ ਪੋਸਟਾਂ ਹੈਗੀਆਂ। ਤਾਂ ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ NTT ਬਾਰੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ NTT ਦੇ ਅੰਦਰ ਕਿੰਨੀ ਪੋਸਟ ਆਊਗੀ, ਫਿਰ ਐਲੀਜੀਬਿਲਿਟੀ ਜਿਹੜੀ ਹੈਗੀ ਆ ਉਹ ਕੀ ਰਹੂਗੀ, ਏਜ ਲਿਮਿਟ ਕੀ ਹੋਊਗੀ, ਤਾਂ ਸਾਰੀ ਗੱਲਬਾਤ ਇਸੇ ਵੀਡੀਓ 'ਚ ਅਸੀਂ ਕਰਾਂਗੇ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਪੰਜਾਬ ਗੌਰਮੈਂਟ ਵੱਲੋਂ ਜਿਹੜਾ ਨੋਟੀਫਿਕੇਸ਼ਨ ਹੈਗਾ ਪੰਜਾਬ ਗਜਟ ਦਾ, ਇਹ ਜਾਰੀ ਕੀਤਾ ਗਿਆ। ਇਹ ਜਿਹੜਾ ਨੋਟੀਫਿਕੇਸ਼ਨ ਆਇਆ, ਇਸ ਤੋਂ ਰਿਲੇਟਡ ਅਸੀਂ ਗਜਟ ਤੋਂ ਰਿਲੇਟਡ ਪਹਿਲਾਂ ਵੀ ਵੀਡੀਓ ਪਾਈ ਸੀ, ਲੇਕਿਨ ਇਸ ਵੀਡੀਓ 'ਚ ਅਸੀਂ ਦੱਸਾਂਗੇ। ਕਾਫੀ ਕੈਂਡੀਡੇਟਾਂ ਦੇ ਕਮੈਂਟ ਆ ਰਹੇ ਸੀ ਕਿ ਮੈਮ, ਜਿਹੜੇ ਏਜ ਲਿਮਿਟ ਕੀ ਹੋਊਗੀ, ਅਦਰ ਸਟੇਟ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਫੀਸ ਦਾ ਸਟਰਕਚਰ ਕੀ ਰਹੂਗਾ, ਉਹ ਵੀ ਇਸੇ ਵੀਡੀਓ 'ਚ ਗੱਲ ਕਰਾਂਗੇ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ Punjab State Elementary Education Pre Primary School ਜਿਹੜੀ ਟੀਚਰ ਦੀ ਵੈਕੈਂਸੀਜ਼ ਹੈਗੀ ਆ, 2020 ਵਿੱਚ ਪੰਜਾਬ ਦੇ ਅੰਦਰ ਇਹ ਵੈਕੈਂਸੀ ਆਈ ਸੀ। ਫਿਰ ਸਰਟੀਫਿਕੇਟ ਨੂੰ ਲੈ ਕੇ 2021 ਵਿੱਚ ਇਹ ਜਿਹੜੀ ਭਰਤੀ ਹੈਗੀ ਹੈ, ਇਹ ਕੈਂਸਲ ਵੀ ਕੀਤੀ ਗਈ ਸੀ ਓਫੀਸ਼ੀਅਲ ਵੈਬਸਾਈਟ ਤੇ। ਹੁਣ ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ, ਉੱਥੇ ਮੈਂਸ਼ਨ ਵੀ ਹੈਗਾ ਸਰਟੀਫਿਕੇਟ ਨੂੰ ਲੈ ਕੇ ਜਿਵੇਂ ਕੈਂਸਲ ਕਰ ਦਿੱਤੀ। ਉਸ ਤੋਂ ਬਾਅਦ ਪੰਜਾਬ ਵਿੱਚ ਜਿਹੜੀ ਵੈਕੈਂਸੀ ਨਹੀਂ ਆਈ, ਤਾਂ ਹੁਣ ਜਿਹੜਾ ਗਜਟ ਪਾਸ ਕੀਤਾ ਗਿਆ, ਤਾਂ ਇਸ ਵਿੱਚ ਦੱਸਿਆ ਗਿਆ ਕਿ ਅਸੀਂ 2025 ਦੇ ਅੰਦਰ ਜਿਹੜੀ ਹੈਗੀ ਹੈ, ਸੇਮ ਜਿਹੜਾ ਰਿਕੁਆਇਰਮੈਂਟ ਰੂਲ ਹੈਗਾ 2020 ਦਾ, ਉਸ 'ਤੇ ਹੀ ਸੇਮ ਪ੍ਰੋਪਰ ਤਰੀਕੇ ਨਾਲ 2025 ਵਿੱਚ ਪੰਜਾਬ ਵਿੱਚ NTT ਦੀ ਵੈਕੈਂਸੀ ਆਊਗੀ। ਠੀਕ ਹੈ, ਤਾਂ ਇਹ ਗਜਟ ਜਿਹੜਾ ਪਾਸ ਕੀਤਾ ਗਿਆ, ਇਸ ਵਿੱਚ ਦੱਸਿਆ ਗਿਆ ਕਿ ਜਿਹੜੇ ਵੀ ਪੋਸਟਾਂ ਹੈਗੀਆਂ, ਉਹਨਾਂ ਦੇ ਵਿੱਚ ਕਿੰਨੀ ਵੇਕੈਂਟ ਪੋਸਟਾਂ ਹੈਗੀਆਂ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿਹੜੀ ਪ੍ਰੀ ਪ੍ਰਾਇਮਰੀ ਸਕੂਲ ਟੀਚਰ ਦੀ ਪੋਸਟ ਹੈਗੀ ਹੈ। ਜੇ ਤੁਹਾਨੂੰ ਮਾਸਟਰ ਕਾਡਰ, ਈਟੀ ਕਾਡਰ ਦੀ ਰਿਲੇਟਡ ਵੀ ਵੀਡੀਓ ਚਾਹੀਦੀ ਹੈ ਲੈਕਚਰਰ ਦੀ, ਤਾਂ ਉਸ ਤੋਂ ਰਿਲੇਟਡ ਤੁਸੀਂ ਕਮੈਂਟ ਕਰ ਸਕਦੇ ਹੋ, ਉਸ ਤੋਂ ਰਿਲੇਟਡ ਵੀ ਤੁਹਾਨੂੰ ਚੈਨਲ ਤੇ ਇਨਫੋਰਮੇਸ਼ਨ ਮਿਲ ਜੂਗੀ। ਠੀਕ ਹੈ, ਤਾਂ ਰਜੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ 8393 ਜਿਹੜੀ ਪੋਸਟ ਹੈਗੀ ਆ, ਇੰਨੇ ਕੈਂਡੀਡੇਟਾਂ ਦੀ ਲੋੜ ਹੈਗੀ ਆ। ਉਸ ਤੋਂ ਬਾਅਦ ਜਿਵੇਂ 2020 ਵਿੱਚ ਜਿਹੜੀ ਵੈਕੈਂਸੀ ਆਈ ਸੀ, ਉਸ ਤੋਂ ਪਹਿਲਾਂ ਜਿਹੜੇ ਵੀ ਕੈਂਡੀਡੇਟ ਸੀ, ਉਹਨਾਂ ਦੀ ਜਿਹੜੀ ਪੇ ਲੈਵਲ ਸੀ 6 ਲੈਵਲ ਤੇ ਸੀ, 25,600 ਜਿਹੜੀ ਬੇਸਿਕ ਪੇ ਸੀ। ਤਾਂ ਹੁਣ ਦੱਸਿਆ ਗਿਆ ਗਜਟ ਬਾਰੇ ਕਿ ਜਿਹੜੇ ਵੀ ਕੈਂਡੀਡੇਟ 2020 ਤੋਂ ਬਾਅਦ ਪੰਜਾਬ ਵਿੱਚ ਜੁਆਇਨਿੰਗ ਲੈਣਗੇ, ਉਹਨਾਂ ਦੀ ਜਿਹੜੀ ਪੇ ਸਕੇਲ ਹੈਗੀ ਹੈ ਕਿਹੜੀ ਵੀ ਵੈਕੈਂਸੀ ਹੈਗੀ, ਚਾਹੇ ਟੀਚਿੰਗ ਦੀ ਗੱਲ ਕਰੀਏ ਅਸੀਂ ਜਾਂ ਨਾਨ ਟੀਚਿੰਗ ਦੀ ਗੱਲ ਕਰੀਏ, ਤਾਂ ਸਾਰਿਆਂ ਦੀ ਪੇ ਸਕੇਲ ਜਿਹੜੀ ਹੈਗੀ ਆ ਉਹ ਘੱਟ ਕਰੀ ਜਾਊਗੀ। ਤਾਂ ਜਿਵੇਂ ਪਹਿਲੇ 25,600 ਹੁੰਦੀ ਸੀ, ਤਾਂ ਹੁਣ 25,500 ਹੋਊਗੀ। ਜ਼ਿਆਦਾ ਡਿਫਰੈਂਸ ਨਹੀਂ ਹੈ, 4-2 ਹਜ਼ਾਰ ਦਾ ਜਾਂ 100-200 ਦਾ ਹੀ ਡਿਫਰੈਂਸ ਹੈਗਾ। ਤਾਂ ਇਹ ਪੇ ਸਕੇਲ ਹੋਊਗੀ। ਤਾਂ ਹੁਣ ਅਸੀਂ ਜਾਣ ਲੈਂਦੇ ਹਾਂ ਐਲੀਜੀਬਿਲਿਟੀ ਕੀ ਰਹੂਗੀ। ਠੀਕ ਹੈ, ਤਾਂ ਇਹ ਗਜਟ ਆਇਆ ਸੀ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ 2020 ਵਿੱਚ ਵੈਕੈਂਸੀ ਆਈ ਸੀ, ਤਾਂ ਉਸ ਵਿੱਚ ਨਵੰਬਰ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਜਨਵਰੀ ਤੱਕ ਤੁਸੀਂ ਜਿਹੜੇ ਹੈਗੇ ਸੀ ਫੋਰਮ ਫਿਲਅਪ ਕਰ ਸਕਦੇ ਸੀ ਕੈਂਡੀਡੇਟ। ਉਹਨਾਂ ਨੂੰ ਇਹ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਦਿੱਤਾ ਗਿਆ, ਐਜੂਕੇਸ਼ਨ ਰਿਕੁਆਇਰਮੈਂਟ ਬੋਰਡ, ਤੁਸੀਂ ਕਲਿੱਕ ਕਰੋਗੇ ਤਾਂ ਉੱਥੇ ਕ੍ਰੋਮ ਬਰਾਊਜ਼ਰ 'ਤੇ ਮਿਲ ਜੂਗਾ। ਤਾਂ ਸੇਮ ਤਰੀਕੇ ਨਾਲ 8393 ਵੈਕੈਂਸੀਆਂ ਕੱਢੀ ਗਈ ਸੀ। ਹਰ ਵਾਰ ਇਸ ਦੀ ਅਪਡੇਟ ਆਉਂਦੀ ਰਹਿੰਦੀ ਹੈ। ਤਾਂ ਇਸ ਵਾਰ ਜਿਹੜਾ ਗਜਟ ਪਾਸ ਕੀਤਾ ਗਿਆ, ਇਸ ਤੋਂ ਇਹੀ ਕਹਿਣਾ ਕਿ ਅਸੀਂ 2025 ਵਿੱਚ ਵੈਕੈਂਸੀ ਲੈ ਕੇ ਆਵਾਂਗੇ। ਫਿਰ ਕੈਟਾਗਰੀ ਦੇ ਹਿਸਾਬ ਨਾਲ ਇੱਥੇ ਵੈਕੈਂਸੀ ਦੱਸੀ ਗਈ ਸੀ। ਇਹ 2020 ਦੀ ਗੱਲ ਹੈ, 25 ਵਿੱਚ ਹੋ ਸਕਦਾ ਕਿ ਕੁਛ ਕੈਟਾਗਰੀ ਵਾਈਜ਼ ਵੈਕੈਂਸੀ ਇਨਕਰੀਜ਼ ਵੀ ਹੋ ਸਕਦੀ ਹੈ, ਡਿਕਰੀਜ਼ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਜਿਹੜੀ ਮੇਨ ਮੇਨ ਗੱਲਾਂ ਹੈਗੀਆਂ, ਵਿਦਿਆਰਥੀਆਂ ਦੀ ਜਿਹੜੀ ਯੋਗਤਾਵਾਂ ਹੈਗੀਆਂ, ਮੇਨ ਗੱਲ ਇਹੀ ਕਰਨੀ ਸੀ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕੈਂਡੀਡੇਟਾਂ ਕੋਲੇ, ਜੇ ਤੁਸੀਂ ਇਸ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਜਿਹੜੀ 12ਵੀਂ ਹੈਗੀ ਹੈ, ਠੀਕ ਹੈ, ਇਸ ਵਿੱਚ ਘੱਟ ਤੋਂ ਘੱਟ 45% ਮਾਰਕਸ ਹੋਣੇ ਚਾਹੀਦੇ ਹੈ, ਚਾਹੇ ਕਿਸੇ ਵੀ ਬੋਰਡ 'ਤੇ ਤੁਹਾਨੂੰ ਕੀਤੀ ਹੋਵੇ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਗੱਲ ਹੈਗੀ ਹੈ ਕਿ ਕੈਂਡੀਡੇਟ ਕੋਲ ਪਲੱਸ 2 ਪਾਸ ਹੋਣਾ ਚਾਹੀਦਾ, ਮਿਨੀਮਮ ਤੋਂ ਮਿਨੀਮਮ 40% ਮਾਰਕਸ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਡਿਪਲੋਮਾ, ਇਹ ਤੁਸੀਂ ਦੇਖ ਸਕਦੇ ਹੋ, ਜਿਹੜਾ ਡਿਪਲੋਮਾ ਦਾ ਸਰਟੀਫਿਕੇਟ ਹੈਗਾ ਨਰਸਰੀ ਟੀਚਰ ਦੇ ਲਈ, ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਜਿਹੜਾ 2020 ਦਾ ਨੋਟੀਫਿਕੇਸ਼ਨ ਆਇਆ ਸੀ, ਤਾਂ ਇਸ ਵਿੱਚ ਸੀ 1 ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ। ਇਸ ਦਾ ਮਤਲਬ ਕਹਿਣ ਦਾ ਹੈ ਕਿ 1 ਸਾਲ ਦਾ ਡਿਪਲੋਮਾ ਜਿਹੜਾ ਹੈਗਾ ਵੈਲਿਡ ਹੈਗਾ। ਜਿਵੇਂ ਪੰਜਾਬ ਦੇ ਅੰਦਰ ਤਾਂ 1 ਸਾਲ ਦਾ ਵੈਲਿਡ ਹੈਗਾ, ਦਿੱਲੀ ਦੇ ਅੰਦਰ ਜਿਹੜੀ DSSS 'ਚ ਵੈਕੈਂਸੀ ਆਉਂਦੀ ਹੈ ਜਾਂ ਰਾਜਸਥਾਨ 'ਚ ਵੈਕੈਂਸੀ ਆਉਂਦੀ ਹੈ, ਤਾਂ ਉਸ ਵਿੱਚ ਘੱਟ ਤੋਂ ਘੱਟ 2 ਸਾਲ ਦਾ ਜਿਹੜਾ ਹੈਗਾ ਡਿਪਲੋਮਾ ਹੋਣਾ ਚਾਹੀਦਾ। ਜੇ ਤੁਹਾਡੇ ਕੋਲ 1 ਸਾਲ ਦਾ ਡਿਪਲੋਮਾ ਨਹੀਂ ਹੈਗਾ, ਕੋਈ ਹੋਰ ਵੀ ਸਰਟੀਫਿਕੇਟ ਹੈਗਾ, ਤਾਂ ਉੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਸੇਮ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ, ਜਿਵੇਂ ਸਬਜੈਕਟ ਹੈਗੇ ਆ ਉਹ ਮੈਚ ਹੋਣੇ ਚਾਹੀਦੇ ਆ। ਜੇ ਸਬਜੈਕਟ ਮੈਚ ਕਰਦੇ ਆ, ਕੋਈ ਹੋਰ ਸਰਟੀਫਿਕੇਟ ਹੈਗਾ, ਤਾਂ ਉਹ ਵੀ ਉਸ ਅਨੁਸਾਰ ਸੀ ਤੁਸੀਂ ਜਿਹੜਾ ਇਹ ਲਿਖਿਆ ਗਿਆ ਅਨੁਸਾਰ ਨੋਟੀਫਿਕੇਸ਼ਨ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਕਿਹਾ ਗਿਆ ਕਿ ਪਲੱਸ 2 ਪਾਸ ਹੋਣਾ ਚਾਹੀਦਾ ਕੈਂਡੀਡੇਟ। ਮੇਨ ਗੱਲ ਇਹ ਹੈਗੀ ਹੈ, 40% 5 ਮਾਰਕਸ ਹੋਣੇ ਚਾਹੀਦੇ ਆ। ਜਿਹੜਾ ਡਿਪਲੋਮਾ ਹੈਗਾ 1 ਸਾਲ ਦਾ ਹੋਣਾ ਚਾਹੀਏ, 1 ਸਾਲ ਤੇ ਘੱਟ ਨਹੀਂ ਵੈਲਿਡ ਹੋਊਗਾ। ਜਿਵੇਂ 1 ਸਾਲ ਦਾ ਤਾਂ ਇਗਨੂ ਤੋਂ ਹੁੰਦਾ, ਜੇ ਤੁਹਾਨੂੰ ਇਗਨੂ ਦਾ ਕਰ ਰੱਖਿਆ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ।
ਠੀਕ ਹੈ ਰਾਜੇ। ਬਾਕੀ ਡਿਪੈਂਡ ਕਰਦਾ 2000 ਜਿਹੜਾ 25 ਦਾ ਨੋਟੀਫਿਕੇਸ਼ਨ ਆਊਗਾ। ਜੇ ਕਿਸੇ ਵੀ ਕੈਂਡੀਡੇਟ ਨੂੰ ਇਗਨੂ ਤੋਂ ਕਰਨਾ ਤਾਂ ਹੁਣ ਐਡਮਿਸ਼ਨ ਸਟਾਰਟ ਹੋ ਰਹੀ ਹੈ, ਤੁਸੀਂ ਕਰ ਸਕਦੇ ਹੋ। ਫਿਰ ਅਸੀਂ ਗੱਲ ਕਰਦੇ ਹਾਂ, ਇਹ ਤੁਸੀਂ ਦੇਖ ਸਕਦੇ ਹੋ, ਪੰਜਾਬੀ ਨਾਲ 10ਵੀਂ ਹੋਣੀ ਚਾਹੀਦੀ ਹੈ। ਤਾਂ ਜੇ ਤੁਸੀਂ ਪੰਜਾਬ ਵਿੱਚ ਕੋਈ ਵੀ ਜੋਬ ਲੈਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਇਹ ਗੱਲ ਦਾ ਧਿਆਨ ਰੱਖਣਾ ਕਿ ਪੰਜਾਬੀ ਹੋਣੀ ਜ਼ਰੂਰੀ ਹੈ 10ਵੀਂ ਦੇ ਵਿੱਚ, ਜਿਹੜੇ ਅਦਰ ਸਟੇਟ ਕੈਂਡੀਡੇਟ ਹੈਗੇ ਆ। ਜੇ 10ਵੀਂ ਵਿੱਚ ਪੰਜਾਬੀ ਨਹੀਂ ਹੈ, ਤਾਂ ਹੁਣ ਵੀ ਤੁਸੀਂ ਜਿਵੇਂ HVSC ਦੇ ਵੀ ਫੋਰਮ ਚੱਲੂਗੇ ਅਗਸਤ 'ਤੇ, ਪੰਜਾਬ 'ਤੇ ਤਾਂ ਹੁਣ 25 ਜੂਨ ਹੈਗੀ ਹੈ ਜਿਹੜੀ ਲਾਸਟ ਡੇਟ ਹੈ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਸ ਤੋਂ ਰਿਲੇਟਡ ਵੀ ਤੁਹਾਨੂੰ ਅਪਡੇਟ ਮਿਲ ਜੂਗੀ ਕਿਵੇਂ ਪ੍ਰੀਪਰੇਸ਼ਨ ਕਰਨੀ ਹੈ। ਠੀਕ ਹੈ, ਤਾਂ ਇਸ ਦੇ ਬਾਰੇ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਪੰਜਾਬੀ ਹੋਣੀ ਜ਼ਰੂਰੀ ਹੈ ਜੇ ਤੁਸੀਂ ਪੰਜਾਬ ਵਿੱਚ ਜੋਬ ਕਰਨਾ ਚਾਹੁੰਦੇ ਹੋ। ਫਿਰ ਤੁਹਾਡਾ ਪੇਪਰ ਵੀ ਹੋ ਸਕਦਾ ਜਾਂ ਫਿਰ ਇੰਟਰਵਿਊ ਵੀ ਹੋ ਸਕਦਾ। ਠੀਕ ਹੈ, ਜੇ ਤੁਹਾਡਾ ਟੈਸਟ ਹੋਊਗਾ ਤਾਂ 100 ਮਾਰਕਸ ਦਾ ਕੁਐਸਚਨ ਪੇਪਰ ਹੋਊਗਾ, ਜਿਸ ਵਿੱਚ ਰਿਟਨ ਲਿੱਤਾ ਜਾਊਗਾ ਜਾਂ ਫਿਰ ਤੁਹਾਡਾ ਜਿਹੜਾ ਇੰਟਰਵਿਊ ਹੈਗਾ ਉਹ ਲਿੱਤਾ ਜਾਊਗਾ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਜੇ ਤੁਹਾਡੇ ਕੋਲੇ ਗ੍ਰੈਜੂਏਸ਼ਨ ਹੈਗੀ ਹੈ, ਠੀਕ ਹੈ, ਹਰ ਕੁਐਸਚਨ ਜਿਹੜਾ ਹੈਗਾ ਇੱਕ ਨੰਬਰ ਦਾ ਦਿੱਤਾ ਜਾਊਗਾ। ਤਾਂ ਫਿਰ ਜਿਹੜਾ ਪਹਿਲੇ ਫਸਟ ਪੋਜੀਸ਼ਨ 'ਤੇ ਹੈਗੇ ਕੈਂਡੀਡੇਟ, ਉਹਨਾਂ ਨੂੰ 5 ਨੰਬਰ ਦਿੱਤੇ ਜਾਊਗੇ। ਜਿਹੜੇ ਦੂਜੀ ਪੋਜੀਸ਼ਨ 'ਤੇ ਹੈਗੇ, ਉਹਨਾਂ ਨੂੰ 3 ਨੰਬਰ ਦਿੱਤੇ ਜਾਊਗੇ। ਜਿਹੜੇ ਤੀਜੀ ਪੋਜੀਸ਼ਨ 'ਤੇ ਹੈਗੇ, ਉਹਨਾਂ ਨੂੰ 2 ਨੰਬਰ ਦਿੱਤੇ ਜਾਊਗੇ। ਠੀਕ ਹੈ, ਇਹ ਮੈਰਿਟ ਲਿਸਟ ਕੱਢੀ ਜਾਊਗੀ, ਉਸ ਦੇ ਹਿਸਾਬ ਨਾਲ ਕੱਢਿਆ ਜਾਊਗਾ। ਤਾਂ ਫਿਰ ਅਸੀਂ ਗੱਲ ਕਰਦੇ ਹਾਂ, ਜਿਹੜੀ ਏਜ ਲਿਮਿਟ ਹੈਗੀ ਆ ਉਹ ਕੀ ਰਹੂਗੀ। ਸਭ ਤੋਂ ਵੱਡੀ ਗੱਲ ਇਹੀ ਸੀ ਕੈਂਡੀਡੇਟਾਂ ਦੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, 18 ਤੋਂ 37 ਹੈ। ਜੇ ਤੁਸੀਂ ਪੰਜਾਬ ਵਿੱਚ ਕੋਈ ਵੀ ਜੋਬ ਲੈਣਾ ਚਾਹੁੰਦੇ ਹੋ ਤਾਂ ਸਿਰਫ ਪੰਜਾਬ ਪੁਲਿਸ ਦੀ ਜਿਹੜੀ ਹੈਗੀ 28 ਹੈਗੀ ਆ, ਤਾਂ ਉਸ ਤੋਂ ਘੱਟ ਨਹੀਂ ਹੈਗੀ। ਔਰ ਕਿਸੇ ਵਿੱਚ ਵੀ ਕੋਈ ਵੀ ਪੋਸਟ ਵਿੱਚ ਤੁਸੀਂ ਅਪਲਾਈ ਕਰਦੇ ਹੋ, 18 ਤੋਂ 37 ਜਿਹੜੀ ਹੈਗੀ ਆ ਇਹ ਏਜ ਲਿਮਿਟ ਹੋਊਗੀ। ਤਾਂ ਉਸ ਦੇ ਵਿੱਚ ਜਿਹੜਾ ਇਹ ਹੈਗਾ, ਇਹ ਤੁਸੀਂ ਦੇਖ ਸਕਦੇ ਹੋ, ਫੀਸ ਦਾ ਸਟਰਕਚਰ ਹੋਊਗਾ। ਜੇ ਜਨਰਲ ਕੈਟਾਗਰੀ ਦਾ ਹੈਗਾ ਤਾਂ 1000 ਹੋਊਗੀ, ਜੇ SC ST ਤੋਂ ਹੈਗਾ ਤਾਂ 500 ਹੋਊਗੀ। ਠੀਕ ਹੈ, ਤਾਂ ਇਹ ਫੀਸ ਦੀ। ਤਾਂ ਇਹ ਛੋਟੀ ਸੀ ਇਨਫੋਰਮੇਸ਼ਨ ਸੀ ਜੋ ਸਾਰਿਆਂ ਨੂੰ ਦੇਣੀ ਸੀ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ 10ਵੀਂ ਵਿੱਚ ਪੰਜਾਬੀ ਕਰਨਾ ਚਾਹੁੰਦੇ ਹੋ, ਉਸ ਤੋਂ ਰਿਲੇਟਡ Syallabus ਹੈਗਾ, ਜਾਂ ਫਿਰ ਮੈਮ ਸਾਨੂੰ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਚਾਹੀਦੇ ਆ, ਫੋਰਮ ਕਿੱਦਾਂ ਫਿਲਅਪ ਕਰਨਾ ਹੈ, ਜਾਂ ਫਿਰ ਕੋਈ ਹੋਰ ਵੀ ਡਾਊਟ ਹੈਗਾ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਉਸ ਤੋਂ ਰਿਲੇਟਡ ਤੁਹਾਨੂੰ ਚੈਨਲ ਉੱਤੇ ਇਨਫੋਰਮੇਸ਼ਨ ਮਿਲ ਜੂਗੀ। ਧੰਨਵਾਦ।